ਸਾਡੇ ਮਾਸਟਰ ਲੱਗੇ, ਡਾਕਟਰ ਬਣੇ, ਸਰਪੰਚ ਬਣੇ, ਐਮਐਲਏ ਬਣੇ, ਮੰਤਰੀ ਬਣੇ, ਮੁੱਖ ਮੰਤਰੀ ਬਣਨ ਦਾ ਮਾਣ ਵੀ ਸਾਡੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਦਲਿਤ ਪਛੜੇ ਵਰਗ ਦੇ ਲੋਕਾਂ ਨੂੰ ਜੇ ਨਸੀਬ ਹੋਇਆ ਇਸ ਦੇਸ਼ ਦੇ ਅੰਦਰ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਹੋਇਆ। ਜੇ ਬਾਬਾ ਸਾਹਿਬ ਦਾ ਸੰਵਿਧਾਨ ਇਸ ਦੇਸ਼ ਦੇ ਵਿੱਚ ਲਾਗੂ ਨਾ ਹੁੰਦਾ, ਮੈਂ ਬਹੁਤਾ ਨਹੀਂ ਬੋਲਣਾ, ਇੱਕ ਮਿੰਟ ਇਹ ਗੱਲ ਕਰਨ ਦੱਸ ਕੇ, ਕਿਉਂਕਿ ਆਪਾਂ ਨੇ ਮਾਨਯੋਗ ਵਿਪੁਲ ਕੁਮਾਰ ਜੀ ਤੋਂ ਸੁਣਨਾ ਆ, ਪਰ ਮੈਂ ਗੱਲ ਦੱਸ ਦੇਣੀ ਚਾਹੁੰਦਾ ਹਾਂ ਮੇਰੇ ਸਮਾਜ ਦੇ ਲੋਕੋ, ਜੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦਾ ਇਸ ਦੇਸ਼ ਦੇ ਅੰਦਰ ਸੰਵਿਧਾਨ ਲਾਗੂ ਨਾ ਹੁੰਦਾ ਤਾਂ ਕਦੇ ਵੀ ਰਮਦਾਸੀਏ, ਵਾਲਮੀਕੀ, ਲੁਹਾਰ, ਤਰਖਾਣ, ਨਾਈ, ਧੋਬੀ, ਛਿੰਬੇ, ਕੁਮ੍ਹਾਰ, ਗਡਰੀਏ, ਜਿੰਨੀਆਂ ਦੀ ਇਸ ਦੇਸ਼ ਦੇ ਅੰਦਰ ਸੌ ਚੋਂ ਪਚਾਸੀ ਪਰਸੈਂਟ ਆਬਾਦੀ ਹੈ, ਇਹਨਾਂ ਦਾ ਕਦੇ ਵੀ ਪੰਚ ਨਹੀਂ ਪਿੰਡ ਚੋਂ ਬਣਨਾ ਸੀ। ਐਮਐਲਏ, ਮੁੱਖ ਮੰਤਰੀ, ਡਾਕਟਰ, ਮਾਸਟਰ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਬਾਬਾ ਸਾਹਿਬ ਸੰਵਿਧਾਨ ਨਾਲ ਲਿਖਦੇ, ਬਾਬਾ ਸਾਹਿਬ ਦਾ ਸੰਵਿਧਾਨ ਨਾਲ ਲਾਗੂ ਹੁੰਦਾ, ਤਾਂ ਅਸੀਂ ਲੋਕ ਤਾਂ ਸਕੂਲ ਦੇ ਵਿੱਚ ਚਪੜਾਸੀ ਵੀ ਨਾ ਲੱਗਦੇ। ਅੱਜ ਜੇ ਸਾਡੇ ਲੋਕ ਵੱਡੇ ਅਹੁਦਿਆਂ ਤੇ ਆਨੰਦ ਮਾਣ ਰਹੇ ਆ, ਬੜੀ ਬੜੀ ਪਾਰਟੀਆਂ ਚ ਅਹੁਦਿਆਂ ਤੇ ਮਲਾਈਆਂ ਛਕ ਰਹੇ ਆ, ਬੜੀ ਬੜੀ ਕੁਰਸੀਆਂ ਤੇ ਬੈਠੇ ਆ, ਡੀਸੀ, ਐਸਐਸਪੀ, ਐਸਡੀਐਮ ਲੱਗੇ ਹੋਏ ਆ, ਅੱਜ ਚੰਗੇ ਘਰ-ਬਾਰ ਬਣਾਏ ਆ, ਚੰਗੇ ਕੱਪੜੇ ਪਾਏ, ਅੱਜ ਆਪਾਂ।